ਹੈਲੋ ਸਟੂਡੈਂਟਸ, ਨੈਕਸਟ ਸਾਡਾ ਟੌਪਿਕ ਹੈਗਾ ਆ ਪੜਨਾਂਵ ਤੇ, ਠੀਕ ਹੈ। ਪੜਨਾਂਵ ਨੂੰ ਅਸੀਂ ਚੰਗੀ ਤਰ੍ਹਾਂ ਡਿਟੇਲ 'ਚ ਪੜਾਂਗੇ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜਾਏ ਕਿ ਪੜਨਾਂਵ ਹੁੰਦੇ ਕੀ ਆ, ਠੀਕ ਹੈ। ਜਦੋਂ ਕੋਈ ਵੀ ਕੰਪੀਟੀਟਿਵ ਐਗਜ਼ਾਮ ਹੁੰਦਾ ਆ, ਉਹਦੇ ਵਿੱਚ ਸਾਨੂੰ ਜਿੰਨਾ ਚਿਰ ਪੜਨਾਂਵ ਜਾਂ ਨਾਮ ਜਾਂ ਕੋਈ ਵੀ ਵਿਸ਼ੇਸ਼ਣ ਵਗੈਰਾ ਚੰਗੀ ਤਰ੍ਹਾਂ ਨਹੀਂ ਆਉਂਦੇ, ਅਸੀਂ ਫਿਰ ਸਹੀ ਜਗ੍ਹਾ 'ਤੇ ਟਿੱਕ ਨਹੀਂ ਕਰ ਸਕਦੇ, ਠੀਕ ਹੈ। ਇਹ ਨਹੀਂ ਵੀ ਅਸੀਂ ਵੈਸੇ ਹੀ ਘੋਟਾ ਲਾ ਲਈਏ ਤਾਂ ਸਾਨੂੰ ਪਤਾ ਲੱਗ ਜਾਊਗਾ। ਇਹ ਕੁਛ ਇੱਕ ਦੋ ਸਵਾਲਾਂ 'ਤੇ ਤਾਂ ਹੋ ਸਕਦੇ, ਪਰ ਸਾਰਿਆਂ 'ਤੇ ਨਹੀਂ ਹੋ ਸਕਦੇ, ਠੀਕ ਹੈ। ਇਸ ਲਈ ਚਲੋ ਫਿਰ ਸਟਾਰਟ ਕਰਦੇ ਹਾਂ ਪੜਨਾਂਵ। ਵੀਡੀਓ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਦੱਸਣਾ ਕਿੱਦਾਂ ਦੀ ਵੀਡੀਓ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਠੀਕ ਹੈ। ਕਹਿੰਦੇ ਆ, ਜਿਹੜਾ ਸ਼ਬਦ ਨਾਮ ਦੀ ਥਾਂ ਵਰਤਿਆ ਜਾਵੇ ਉਸ ਨੂੰ ਪੜਨਾਂਵ ਕਿਹਾ ਜਾਂਦਾ ਹੈ। ਜਿਵੇਂ ਮੈਂ, ਅਸੀਂ, ਤੁਸੀਂ ਤੇ ਉਹ। ਨਾਮ ਕਿਹੜਾ ਹੁੰਦਾ ਆ? ਜਿਵੇਂ ਤੁਹਾਡਾ ਨਾਮ ਹੋਇਆ, ਠੀਕ ਹੈ। ਨਾਮ ਅਸੀਂ ਕਹਿੰਦੇ ਆ ਨਾ ਰਾਮ, ਸ਼ਾਮ। ਜਦੋਂ ਅਸੀਂ ਰਾਮ ਸ਼ਾਮ ਨਹੀਂ ਵਰਤਦੇ, ਅਸੀਂ ਕੀ ਕਹਿੰਦੇ ਆ? ਅਸੀਂ ਕਹਿੰਦੇ ਆ ਮੈਂ, ਜਾਂ ਅਸੀਂ ਕਹਿੰਦੇ ਆ ਤੂੰ, ਹੈ ਨਾ। ਜੇ ਅਸੀਂ ਨਾਮ ਦੀ ਜਗ੍ਹਾ ਕੋਈ ਵੀ ਅੱਖਰ ਵਰਤਣਾ ਆ, ਜਾਂ ਉਹ ਦੂਰ ਉਂਗਲੇ ਇਸ਼ਾਰਾ ਕਰਕੇ ਕਹਿੰਦੇ ਨਾ ਉਹ, ਰਾਮ ਨਹੀਂ ਕਹਿੰਦੇ, ਉਹ ਕਹਿ ਦਿੰਦੇ ਹੈ ਨਾ। ਇਸ ਲਈ ਉਹਨੂੰ ਕਹਿੰਦੇ ਆ, ਨਾਮ ਦੀ ਜਗ੍ਹਾ ਵਰਤੇ ਜਾਂਦਾ, ਉਹਨੂੰ ਕਹਿੰਦੇ ਪੜਨਾਂਵ, ਠੀਕ ਹੈ। ਪੜਨਾਂਵ ਜਿਹੜੇ ਹੁੰਦੇ ਆ, ਇਹਦੀਆਂ ਦੀਆਂ ਕਿਸਮਾਂ ਆ, ਇਹ 6 ਪ੍ਰਕਾਰ ਦੇ ਹੁੰਦੇ ਆ ਪੜਨਾਂਵ, ਠੀਕ ਹੈ। ਇਹ ਯਾਦ ਰੱਖਣਾ। ਪਹਿਲਾ ਹੈ ਪੁਰਖਵਾਚਕ ਪੜਨਾਂਵ, ਦੂਜਾ ਹੈ ਨਿਜਵਾਚਕ ਪੜਨਾਂਵ, ਤੀਸਰਾ ਹੈ ਨਿਸ਼ਚੈਵਾਚਕ ਪੜਨਾਂਵ, ਨੰਬਰ 4 ਅਨਿਸ਼ਚੈਵਾਚਕ ਪੜਨਾਂਵ, ਨੰਬਰ 5 ਸੰਬੰਧਵਾਚਕ ਪੜਨਾਂਵ, ਨੰਬਰ 6 ਪ੍ਰਸ਼ਨਵਾਚਕ ਪੜਨਾਂਵ, ਠੀਕ ਹੈ। ਇਹ ਹੋ ਗਈਆਂ ਪੜਨਾਂਵਾਂ ਦੀਆਂ 6 ਕਿਸਮਾਂ। ਇਹਨਾਂ ਦੇ ਕਿਸੇ ਦਾ ਨਾਮ ਵੀ ਪੁੱਛ ਸਕਦੇ ਆ ਟਿਕ ਕਰਨ ਨੂੰ, ਤੇ ਇਹਨਾਂ ਦੇ ਕੱਲਿਆਂ ਦੇ ਪੂਰਿਆਂ ਦੀ ਗਿਣਤੀ ਵੀ ਪੁੱਛ ਸਕਦੇ ਆ, ਠੀਕ ਹੈ। ਅੱਗੇ ਅਸੀਂ ਇਕੱਲੇ ਇਕੱਲੇ ਡਿਟੇਲ ਕਰਾਂਗੇ। ਅੱਗੇ ਪਹਿਲੇ ਨੰਬਰ ਤੇ ਹੈਗਾ ਪੁਰਖਵਾਚਕ ਪੜਨਾਂਵ, ਠੀਕ ਹੈ। ਇਹ ਹੁੰਦਾ ਹੈ ਜਿਹੜੇ ਸ਼ਬਦ ਅਸੀਂ ਆਪਣੇ ਜਾਂ ਦੂਜੇ ਪੁਰਖਾਂ ਦੇ ਨਾਂ ਦੀ ਥਾਂ ਤੇ ਵਰਤਦੇ ਹਾਂ, ਉਹਨਾਂ ਨੂੰ ਪੁਰਖਵਾਚਕ ਪੜਨਾਂਵ ਕਿਹਾ ਜਾਂਦਾ ਹੈ, ਠੀਕ ਹੈ। ਜਿੱਦਾਂ ਅਸੀਂ ਕਿਸੇ ਦਾ ਨਾਮ ਲੈਂਦੇ ਹਾਂ, ਹੈ ਨਾ, ਦੂਜੇ ਪੁਰਖ, ਦੂਸਰੇ ਵਾਲੇ ਨੂੰ ਅਸੀਂ ਕੋਈ ਵੀ ਨਾਂ ਲੈ ਕੇ ਜਾਂਦੇ ਹਾਂ, ਉਹਨਾਂ ਦੇ ਨਾਂ ਦੀ ਜਗ੍ਹਾ 'ਤੇ ਵਰਤੇ ਜਾਂਦੇ, ਮੈਂ, ਤੁਸੀਂ, ਉਹ ਆਦਿ, ਠੀਕ ਹੈ ਨਾ। ਅਸੀਂ ਜਦੋਂ ਵੱਡਿਆਂ ਦਾ ਆਦਰ ਵੀ ਕਰਨਾ ਹੁੰਦਾ ਆ ਤਾਂ ਅਸੀਂ ਉਹਨਾਂ ਨੂੰ ਤੁਸੀਂ ਕਹਿ ਕੇ ਬੁਲਾਉਂਦੇ, ਅਸੀਂ ਉਹਨਾਂ ਨੂੰ ਨਾਂ ਨਹੀਂ ਲੈਂਦੇ, ਠੀਕ ਹੈ ਨਾ। ਅਤੇ ਇਹ ਸਭ ਕੀ ਹੈ? ਪੁਰਖਵਾਚਕ ਪੜਨਾਂਵ। ਜਿਹੜੇ ਹੈਗੇ ਪੁਰਖਵਾਚਕ ਪੜਨਾਂਵ, ਅੱਗੇ ਇਹਨਾਂ ਦੇ ਤਿੰਨ ਪ੍ਰਕਾਰ ਹੁੰਦੇ ਆ, ਠੀਕ ਹੈ। ਕਿਹੜੇ ਕਿਹੜੇ ਹੁੰਦੇ ਆ? ਪਹਿਲਾ ਹੁੰਦਾ ਉੱਤਮ ਪੁਰਖ ਜਾਂ ਪਹਿਲਾ ਪੁਰਖ, ਮੱਧਮ ਪੁਰਖ ਜਾਂ ਦੂਜਾ ਪੁਰਖ, ਅਨਿਆ ਪੁਰਖ ਜਾਂ ਤੀਜਾ ਪੁਰਖ। ਇਹਨਾਂ ਤਿੰਨ ਜਿਹੜੇ ਆ ਪ੍ਰਕਾਰ ਦੇ ਵਿੱਚ ਵੰਡਿਆ ਗਿਆ ਹੈ। ਪਹਿਲਾ ਉੱਤਮ ਪੁਰਖ ਬਾਰੇ ਪੜ੍ਹ ਲੈਂਦੇ। ਉੱਤਮ ਪੁਰਖ ਕਿਹੜਾ ਹੁੰਦਾ ਆ? ਜਿਹੜਾ ਪੁਰਖ ਗੱਲ ਕਰਦਾ ਹੈ, ਠੀਕ ਹੈ, ਜਿਹੜਾ ਗੱਲ ਕਰਦਾ ਹੈ ਉਸ ਨੂੰ ਉੱਤਮ ਪੁਰਖ ਕਿਹਾ ਜਾਂਦਾ ਹੈ। ਜਿਵੇਂ ਕਿੱਦਾਂ ਗੱਲ ਕਰਦਾ? ਮੈਂ, ਮੈਨੂੰ, ਅਸੀਂ, ਸਾਡਾ ਆਦਿ। ਅਸੀਂ ਗੱਲ ਕਰਦੇ ਹਾਂ ਨਾ, ਆਪਣੇ ਆਪ ਨਾਲ ਗੱਲ ਕਰ, ਆਪਣੇ ਆਪ ਨੂੰ ਦੱਸਦੇ ਹਾਂ ਵੀ ਮੈਂ ਉੱਥੇ ਗਿਆ ਸੀ, ਮੈਨੂੰ ਉਹ ਮਿਲਿਆ, ਅਸੀਂ ਸਾਰੇ ਉੱਥੇ ਸੀ ਜਾਂ ਸਾਡਾ, ਹੈ ਨਾ। ਇਹ ਸਾਰੇ ਹੋ ਗਏ ਉੱਤਮ ਪੁਰਖ 'ਚ ਗੱਲ ਅਸੀਂ ਕਰਦੇ ਹਾਂ, ਠੀਕ ਹੈ। ਅੱਗੇ ਹੈ ਮੱਧਮ ਪੁਰਖ। ਮੱਧਮ ਪੁਰਖ ਹੁੰਦਾ ਜਿਸ ਪੁਰਖ ਨਾਲ ਗੱਲ ਕੀਤੀ ਜਾਵੇ, ਜਿਹਦਾ ਸਾਹਮਣੇ ਵਾਲਾ ਜਿਹੜਾ ਬੈਠਾ ਆ, ਅਸੀਂ ਉਹਦੇ ਨਾਲ ਕਰਦੇ ਆ ਨਾ ਗੱਲ, ਉਹਨੂੰ ਮੱਧਮ ਪੁਰਖ ਕਹਿੰਦੇ ਆ, ਠੀਕ ਹੈ। ਦੂਸਰਾ ਵਿਅਕਤੀ ਜਿਹੜਾ ਹੁੰਦਾ, ਜਿਵੇਂ ਤੂੰ, ਤੁਸੀਂ, ਤੇਰਾ, ਤੁਹਾਡਾ ਆਦਿ, ਹੈ ਨਾ। ਜਿੱਦਾਂ ਦੋ ਦੋਸਤ ਗੱਲ ਕਰਦੇ ਆ ਤਾਂ ਉਹਨੂੰ ਅਸੀਂ ਤੂੰ, ਤੁਸੀਂ ਕਹਿ ਕੇ ਇੱਦਾਂ ਗੱਲ ਕਰਦੇ ਆ ਨਾ, ਉਹ ਮੱਧਮ ਪੁਰਖ ਹੁੰਦਾ, ਦੂਸਰਾ ਪੁਰਖ। ਅੱਗੇ ਹੈ ਅਨਿਆ ਪੁਰਖ ਜਾਂ ਤੀਜਾ ਪੁਰਖ, ਜਿਹੜੇ ਪੁਰਖ ਦੇ ਬਾਰੇ ਗੱਲ ਕੀਤੀ ਜਾਵੇ। ਦੋ ਦੋਸਤ ਗੱਲ ਕਰ ਰਹੇ ਆ, ਕਿਸੇ ਤੀਸਰੇ ਦੋਸਤ ਦੀ ਗੱਲ ਕਰ ਰਹੇ ਆ, ਉਸਨੂੰ ਅਨਿਆ ਪੁਰਖ, ਤੀਜਾ ਪੁਰਖ ਕਿਹਾ ਜਾਂਦਾ। ਜਿਵੇਂ ਉਹ, ਉਹਨਾਂ ਆਦਿ ਗੱਲ ਕਰਦੇ ਆ ਨਾ ਤੀਸਰੇ ਬੰਦੇ ਬਾਰੇ, ਉਹ, ਉਹਨਾਂ ਜਾਂ ਕੋਈ ਵੀ ਹੋਰ ਸ਼ਬਦ ਵਰਤ ਲਓ, ਹੈ ਨਾ। ਇਹ ਹੋ ਗਿਆ ਤਿੰਨ ਪ੍ਰਕਾਰ ਦੇ, ਠੀਕ ਹੈ। ਅੱਗੇ ਅਸੀਂ ਕਰ ਲੈਂਦੇ ਹਾਂ ਦੂਸਰੀ ਕਿਸਮ ਦਾ ਕੀ ਆ ਪੜਨਾਂਵ। ਇਹ ਹੈਗਾ ਆ ਨਿਜਵਾਚਕ ਪੜਨਾਂਵ। ਇਹਨੂੰ ਕਹਿੰਦੇ ਨਿਜਵਾਚਕ ਪੜਨਾਂਵ। ਜਿਹੜਾ ਸ਼ਬਦ ਕਰਤਾ ਦੇ ਨਾਲ ਆ ਕੇ ਉਸ ਵਾਕ ਦੇ ਕਰਤਾ ਦੀ ਥਾਂ ਵਰਤਿਆ ਜਾਵੇ, ਉਸ ਨੂੰ ਨਿਜਵਾਚਕ ਪੜਨਾਂਵ ਕਿਹਾ ਜਾਂਦਾ ਹੈ। ਕਿੱਦਾਂ? ਕਰਤਾ ਦੇ ਨਾਲ ਆ ਕੇ। ਕਰਤਾ ਕੌਣ ਹੁੰਦਾ? ਜਿਹੜਾ ਗੱਲ ਕਰਦਾ ਆ ਜਾਂ ਕੰਮ ਮੇਨ ਕਰਦਾ ਆ, ਠੀਕ ਹੈ। ਉਹ ਉਸ ਵਾਕ ਦੇ ਕਰਤਾ ਦੀ ਥਾਂ ਤੇ ਵਰਤਿਆ ਜਾਵੇ। ਜਿਵੇਂ ਮੈਂ ਆਪ ਉਸ ਨੂੰ ਸਮਝਾਇਆ। ਆਪ ਮਤਲਬ ਹੋ ਗਿਆ ਕਰਤਾ ਦੀ ਥਾਂ ਵਰਤਿਆ ਆ, ਠੀਕ ਹੈ। ਮੁੰਡੇ ਆਪਸ ਵਿੱਚ ਲੜਦੇ ਹਨ। ਮੁੰਡੇ ਆਪਸ ਵਿੱਚ, ਆਪਸ ਵਿੱਚ ਆ, ਉਹਨਾਂ ਦੇ ਕਰਤਾ ਦੀ ਥਾਂ ਵਰਤਿਆ ਆਪਸ, ਠੀਕ ਹੈ। ਜਿਵੇਂ ਅਸੀਂ ਆਪ ਆਪਣੇ ਹੱਥੀਂ ਕੰਮ ਕੀਤਾ। ਇਹਨਾਂ ਵਾਕਾਂ ਵਿੱਚ ਮੈਂ, ਆਪਸ ਆਦਿ ਨਿਜਵਾਚਕ ਪੜਨਾਂਵ ਹਨ, ਠੀਕ ਹੈ। ਇਹ ਕਰਤਾ ਦੀ ਜਗ੍ਹਾ ਤੇ ਵਰਤੇ ਗਏ ਹਨ। ਜਿੱਦਾਂ ਮੈਂ ਆਪ ਉਸ ਨੂੰ ਸਮਝਾਇਆ। ਜਿੱਦਾਂ ਆਪ ਜਿਹੜਾ ਆ ਆਪਣਾ ਨਾਂ ਲੈ ਕੇ, ਜਿੱਦਾਂ ਕਰਤਾ ਆ, ਕਰਨੇ ਵਾਲਾ ਕੌਣ ਹੁੰਦਾ? ਆਪ, ਠੀਕ ਹੈ। ਉਹਦੀ ਕਰਤਾ ਦੀ ਥਾਂ ਤੇ ਵਰਤਿਆ ਆਪ। ਅੱਗੇ ਹੈ ਜਿਹੜੇ ਨਿਸ਼ਚੈਵਾਚਕ ਪੜਨਾਂਵ। ਜਿਹੜੇ ਪੜਨਾਂਵ ਕਿਸੇ ਦੂਰ ਜਾਂ ਨੇੜੇ ਦੀ ਦਿਸਦੀ ਚੀਜ਼ ਵੱਲ ਇਸ਼ਾਰਾ ਕਰਕੇ ਉਸਦੇ ਨਾਂ ਦੀ ਥਾਂ ਉੱਤੇ ਵਰਤੇ ਜਾਣ, ਉਸ ਨੂੰ ਨਿਸ਼ਚੈਵਾਚਕ ਪੜਨਾਂਵ ਕਹਿੰਦੇ ਹਨ। ਦੂਰ ਜਾਂ ਨੇੜੇ, ਦਿਸਦੀ ਚੀਜ਼ ਵੱਲ ਇਸ਼ਾਰਾ ਕਰਕੇ। ਨਿਸ਼ਚੇ ਨਾਲ ਅਸੀਂ ਕਹਿ ਨਹੀਂ ਦਿੰਦੇ ਉਹ ਚੀਜ਼ ਆ, ਉਹ ਪਈ ਆ, ਹੈ ਨਾ, ਜਾਂ ਕਿੱਦਾਂ ਸਾਨੂੰ ਪੂਰਾ ਹੁੰਦਾ ਆ ਵੀ ਉਹ ਚੀਜ਼ ਆ, ਤਾਂ ਉਹਨੂੰ ਨਿਸ਼ਚੈਵਾਚਕ ਪੜਨਾਂਵ ਕਹਿੰਦੇ। ਜਿਵੇਂ ਉਹ ਕੁਝ ਬਣ ਰਿਹਾ ਹੈ, ਕੀ ਕੁਝ ਬਣ ਰਿਹਾ ਇਹ ਨਹੀਂ ਦੱਸਿਆ, ਉਹ ਕੁਝ ਬਣ ਰਿਹਾ, ਇਹ ਬੜਾ ਹਾਜ਼ਰ ਜਵਾਬ ਹੈ, ਮਤਲਬ ਉਹਦੇ ਵੱਲ ਇਸ਼ਾਰਾ ਕਰਕੇ ਕਿਹਾ, ਠੀਕ ਹੈ। ਇਹਨੂੰ ਨਿਸ਼ਚੇ ਨਾਲ ਕਿਹਾ ਵੀ ਉਹ ਬਹੁਤ ਹਾਜ਼ਰ ਜਵਾਬ ਹੈ, ਸਾਡਾ ਨਿਸ਼ਚਾ ਹੈ ਉਹਦੇ ਵਿੱਚ। ਇਹਨਾਂ ਵਾਕਾਂ ਵਿੱਚ ਉਹ ਤੇ ਇਹ ਨਿਸ਼ਚੈਵਾਚਕ ਪੜਨਾਂਵ ਹਨ। ਅੱਗੇ ਹੈ ਅਨਿਸ਼ਚੈਵਾਚਕ ਪੜਨਾਂਵ, ਜਿਨ੍ਹਾਂ ਦੇ ਵਿੱਚ ਕੋਈ ਨਿਸ਼ਚਾ ਨਹੀਂ ਹੁੰਦਾ। ਜਿਹੜੇ ਪੜਨਾਂਵ ਸ਼ਬਦਾਂ ਤੋਂ ਕਿਸੇ ਵਿਅਕਤੀ, ਸਥਾਨ, ਵਸਤੂ ਆਦਿ ਦਾ ਸਪਸ਼ਟ ਜਾਂ ਨਿਸ਼ਚੈਪੂਰਵਕ ਗਿਆਨ ਨਾ ਹੋਵੇ ਜਿਹਦੇ ਵਿੱਚ, ਠੀਕ ਹੈ, ਉਹਨਾਂ ਨੂੰ ਅਨਿਸ਼ਚੈਵਾਚਕ ਪੜਨਾਂਵ ਕਿਹਾ ਜਾਂਦਾ ਹੈ। ਜਿਵੇਂ ਕੋਈ ਗੀਤ ਗਾ ਰਿਹਾ ਹੈ, ਕੋਈ ਗਾ ਰਿਹਾ ਨਾ, ਉਹਦਾ ਇਹ ਨਹੀਂ ਪਤਾ ਵੀ ਉਹ ਨਾਮ ਕੀ ਹੈ ਉਹਦਾ, ਕਿੱਥੋਂ ਦਾ ਰਹਿਣ ਵਾਲਾ, ਕਿਹੜਾ ਪਿੰਡ ਆ, ਕੋਈ ਗੀਤ ਗਾ ਰਿਹਾ ਹੈ, ਨਿਸ਼ਚੇ ਨਾਲ ਨਹੀਂ ਕੁਛ ਵੀ, ਹੈ ਨਾ, ਅਨਿਸ਼ਚੇ ਆ ਇਹ। ਇੱਥੇ ਕਈ ਆਉਂਦੇ ਹਨ, ਇਹ ਨਹੀਂ ਕੋਈ ਦੱਸਿਆ ਵੀ ਕਿੰਨੇ ਆਉਂਦੇ ਆ, ਮਾਤਰਾ ਨਹੀਂ ਦੱਸੀ ਜਾਂ ਗਿਣਤੀ ਨਹੀਂ ਦੱਸੀ ਕਿ ਇੱਥੇ ਕਈ ਆਉਂਦੇ ਹਨ, ਨਿਸ਼ਚੈ ਨਹੀਂ ਕੋਈ ਵੀ, ਹੈ ਨਾ। ਇਹਨਾਂ ਵਾਕਾਂ ਵਿੱਚ ਕੋਈ ਤੇ ਕਈ ਅਨਿਸ਼ਚੈਵਾਚਕ ਪੜਨਾਂਵ ਹਨ। ਅੱਗੇ ਹੈ ਸੰਬੰਧਵਾਚਕ ਪੜਨਾਂਵ। ਜਿਹੜੇ ਸ਼ਬਦ ਨਾਮ ਦੀ ਥਾਂ ਵਰਤਿਆ ਜਾਵੇ ਤੇ ਯੋਜਕਾਂ ਵਾਂਗ ਦੋ ਵਾਕਾਂ ਨੂੰ ਆਪਸ ਵਿੱਚ ਜੋੜੇ, ਉਹਨਾਂ ਨੂੰ ਸੰਬੰਧਵਾਚਕ ਪੜਨਾਂਵ ਕਿਹਾ ਜਾਂਦਾ ਹੈ। ਸੰਬੰਧ ਦਾ ਇਹਨਾਂ ਸੰਬੰਧਵਾਚਕ ਅਤੇ ਸੰਬੰਧ ਹੀ ਜੋੜਦਾ ਆ, ਠੀਕ ਹੈ, ਇਹ ਯਾਦ ਰੱਖਣਾ। ਜਿਵੇਂ ਉਹ ਲੋਕ ਜੋ ਆਪਸ ਵਿੱਚ ਪਿਆਰ ਕਰਦੇ ਹਨ, ਸੁਖੀ ਵਸਦੇ ਹਨ। ਜੋ ਸ਼ਬਦ ਜਿਹੜਾ ਆ, ਇਹਨਾਂ ਆਪਸ ਵਿੱਚ ਦੋ ਵਾਕਾਂ ਨੂੰ ਆਪਸ ਵਿੱਚ ਜੋੜ ਦਿੱਤਾ, ਸੰਬੰਧ ਜੋੜ ਦਿੱਤਾ ਨਾ। ਜੇ ਅਸੀਂ ਨਾ ਪੜ੍ਹੀਏ ਇਹ, ਤਾਂ ਉਹ ਲੋਕ ਆਪਸ ਵਿੱਚ ਪਿਆਰ ਕਰਦੇ ਹਨ, ਸੁਖੀ ਵਸਦੇ ਹਨ। ਜੋ ਸ਼ਬਦ ਜਿਹੜਾ ਇਹਨਾਂ ਆਪਣੇ ਵਾਕ ਨੂੰ ਆਪਸ ਵਿੱਚ ਜੋੜ ਦਿੱਤਾ। ਸ਼ਰਾਬੀ ਜਿਸ ਨੇ ਗੋਲੀਆਂ ਚਲਾਈਆਂ ਸਨ, ਫੜਿਆ ਗਿਆ, ਠੀਕ ਹੈ। ਜਿਸ ਨੇ ਜਿਹੜਾ ਵਾਕ ਆ, ਇਹਨਾਂ ਆਪਸ ਵਿੱਚ ਸੰਬੰਧ ਬਣਾਤਾ, ਠੀਕ ਹੈ। ਜੋ ਤੇ ਜਿਸ ਨੇ ਸੰਬੰਧਵਾਚਕ ਪੜਨਾਂਵ ਹਨ। ਅੱਗੇ ਹੈ ਪ੍ਰਸ਼ਨਵਾਚਕ ਪੜਨਾਂਵ। ਕਹਿੰਦਾ ਜਿਹੜਾ ਸ਼ਬਦ ਨਾਮ ਦੀ ਥਾਂ ਵਰਤਿਆ ਜਾਵੇ ਪਰ ਨਾਲ ਹੀ ਉਸ ਦੁਆਰਾ ਕੋਈ ਪੁੱਛ ਗਿੱਛ ਕੀਤੀ ਜਾਵੇ, ਉਸ ਨੂੰ ਪ੍ਰਸ਼ਨਵਾਚਕ ਪੜਨਾਂਵ ਕਿਹਾ ਜਾਂਦਾ ਹੈ। ਜਿਵੇਂ, ਠੀਕ ਹੈ, ਵਾਕ ਤੋਂ ਪਤਾ ਲੱਗਦਾ ਪ੍ਰਸ਼ਨਵਾਚਕ ਹੈ, ਤਾਂ ਇਹਦੇ ਵਿੱਚ ਪ੍ਰਸ਼ਨ ਦੀ ਗੱਲ ਕੀਤੀ, ਕੌਣ ਸੌਂ ਰਿਹਾ ਹੈ? ਕੌਣ ਸੌਂ ਰਿਹਾ ਹੈ? ਜਵਾਬ ਕੀ ਆਏਗਾ? ਨਾਮ ਦੀ ਥਾਂ ਵਰਤਿਆ ਜਾਵੇ, ਸ਼ਾਮ ਸੌਂ ਰਿਹਾ ਹੈ, ਰਾਮ ਸੌਂ ਰਿਹਾ ਹੈ। ਨਾਮ ਕੀ ਹੈ? ਉਹਨਾਂ ਦਾ ਨਾਮ ਆਉਣਾ ਜਵਾਬ ਦੇ ਵਿੱਚ, ਠੀਕ ਹੈ ਨਾ। ਉਹ ਨਾਮ ਦੀ ਥਾਂ ਵਰਤਿਆ ਅਸੀਂ, ਕੌਣ ਸੌਂ ਰਿਹਾ ਹੈ, ਪ੍ਰਸ਼ਨ ਵੀ ਪੁੱਛ ਲਿਆ ਤੇ ਨਾਮ ਦੀ ਥਾਂ ਵੀ ਵਰਤ ਲਿਆ। ਗਲਾਸ ਕਿਸਨੇ ਤੋੜਿਆ? ਜਵਾਬ ਕੀ ਆਊਗਾ?
ਰੇਖਾ ਨੇ ਤੋੜਿਆ ਸੀ, ਸ਼ੇਖਾ ਨੇ ਤੋੜਿਆ, ਜੋ ਵੀ ਆਊਗਾ ਉਹਦਾ ਜਵਾਬ ਨਿਕਲ ਕੇ ਬਾਹਰ ਆ ਜਾਏਗਾ। ਕਿਹੜਾ ਸ਼ੋਰ ਪਾ ਰਿਹਾ ਹੈ, ਨਾਂ ਆ ਜਾਏਗਾ। ਇਸ ਤਰ੍ਹਾਂ ਕੌਣ, ਕਿਸਨੇ, ਕਿਹੜਾ ਸ਼ਬਦ ਪ੍ਰਸ਼ਨਵਾਚਕ ਪੜਨਾਂਵ ਹਨ। ਠੀਕ ਹੈ, ਇਹ ਤੁਹਾਨੂੰ ਮੈਂ ਡਿਟੇਲ ਦੇ ਵਿੱਚ ਸਾਰੇ ਪੜਨਾਂਵ ਚੰਗੀ ਤਰੀਕੇ ਨਾਲ ਕਰਾ ਦਿੱਤੇ। ਇਹਨਾਂ ਨੂੰ ਚੰਗੀ ਤਰੀਕੇ ਨਾਲ ਤੁਸੀਂ ਹੁਣ ਯਾਦ ਕਰ ਸਕਦੇ ਆ। ਕੁਐਸਚਨ ਪੁੱਛਿਆ ਜਾ ਸਕਦਾ ਜ਼ਿਆਦਾਤਰ ਕਿ ਕਿੰਨੇ ਪ੍ਰਕਾਰ ਦੇ ਹੁੰਦੇ ਆ, ਤੇ ਉਹਨਾਂ ਨੇ ਤੁਹਾਨੂੰ ਇੱਦਾਂ ਦੇ ਦੇਣੇ ਆ ਕਿ ਆ ਮੈਂ, ਤੁਸੀਂ, ਉਹ, ਇਹ ਕਿਹੜੇ ਪੜਨਾਂਵ ਹਨ। ਤਾਂ ਇਹਨਾਂ ਪੜਨਾਂਵ ਦੇ ਵਿੱਚ ਟਿਕ ਕਰਕੇ ਦੱਸਣਾ ਤੁਸੀਂ ਕਿਹੜਾ ਇਹਨਾਂ ਚੋਂ ਨਿਕਲ ਸਕਦਾ, ਪੁਰਖਵਾਚਕ ਆ, ਉੱਤਮ ਪੁਰਖ ਆ ਜਾਂ ਮੱਧਮ ਪੁਰਖ ਜਾਂ ਅਨਿਆ ਪੁਰਖ ਆ, ਜਾਂ ਫਿਰ ਅਨਿਸ਼ਚੈਵਾਚਕ ਪੜਨਾਂਵ ਦੇ ਵਿੱਚ ਪੁੱਛ ਸਕਦੇ ਆ ਕਿ ਕੋਈ, ਕਈ ਕਿਹਦੀਆਂ ਉਦਾਹਰਨਾਂ ਆ। ਠੀਕ ਹੈ, ਇੱਦਾਂ ਦੇ ਸਵਾਲ ਪੁੱਛੇ ਜਾਂਦੇ ਆ। ਕਈ ਵਾਰੀ ਉਹਨਾਂ ਨੇ ਤੁਹਾਨੂੰ ਇਹ ਵੀ ਦੇ ਦੇਣਾ ਆ ਕਿ ਇਹ ਦੇ ਦਿੱਤਾ, ਇਹਨਾਂ ਪੁੱਛਣਾ ਉਹਨਾਂ ਨੇ ਕਿ ਇਹ ਕਿਸ ਪੜਨਾਂਵ ਦੀ ਮਤਲਬ ਕਿ ਵਿਆਖਿਆ ਕੀਤੀ ਗਈ ਹੈ ਜਾਂ ਪਰਿਭਾਸ਼ਾ ਹੈ। ਠੀਕ ਹੈ, ਇਹਦੇ ਵਿੱਚ ਤੁਸੀਂ ਆਪ ਹੀ ਟਿਕ ਕਰਨਾ ਹੁੰਦਾ ਆ। Okay, bye.